ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ ਤੇ ਲੀਗਲ ਐਡਵਾਈਜ਼ਰ, ਅੰਬੇਦਕਰ ਟਾਈਗਰ ਫੋਰਸ ਪੰਜਾਬ। ਅੱਜ ਦਾ ਜਿਹੜਾ ਵਿਸ਼ਾ ਹੈਗਾ, ਜੱਜਮੈਂਟਸ ਹੈਗੀ ਆ ਹਨੂਸਰਾ ਬਾਈ ਵਰਸਸ ਸਟੇਟ ਆਫ ਮੱਧ ਪ੍ਰਦੇਸ਼ ਦੀ, ਜਿਹੜੀ ਲੇਟੈਸਟ ਜੱਜਮੈਂਟਸ ਹੈ, ਸਾਰੀ ਪੁਲਿਸ ਦੇ ਉੱਪਰ ਜਿਹੜੀ ਲਾਗੂ ਹੁੰਦੀ ਹੈ। ਘਟਨਾ ਕੀ ਹੋਈ ਸੀ? ਦੋਸ਼ੀ ਨੂੰ ਅੰਦਰ ਥਾਣੇ ਦੇ ਵਿੱਚ ਟੌਰਚਰ ਕੀਤਾ ਗਿਆ, ਮੈਂਟਲੀ ਹਰਾਸਮੈਂਟ ਕੀਤਾ ਗਿਆ, ਕੁੱਟਿਆ ਮਾਰਿਆ ਗਿਆ ਤੇ ਉਹਦੀ ਜਿਹੜੀ ਕਸਟਡੀ ਦੇ ਵਿੱਚ ਜਿਹੜੀ ਉਹਦੀ ਡੈਥ ਹੋ ਗਈ ਸੀ। ਤੇ ਬਾਅਦ ਦੇ ਵਿੱਚੋਂ ਬਹੁਤ ਹੀ ਮਿਹਨਤ ਕਰਕੇ ਜਾਂ ਸੰਘਰਸ਼ ਦਾ ਲੜਾਈ ਲੜ ਕੇ ਪਰਚਾ ਦਰਜ ਕੀਤਾ ਗਿਆ ਪੁਲਿਸ 10 ਜਣਿਆਂ ਦੇ ਖਿਲਾਫ। ਤਾਂ 10 ਮੰਥ ਤੋਂ ਬਾਅਦ ਜਾ ਕੇ ਉਹਨਾਂ ਦੀ ਕੋਈ ਵੀ ਅਰੈਸਟ ਨਹੀਂ ਪਈ ਹੈਗੀ। ਤਾਂ ਉਹਦੇ ਬੇਸ ਤੇ ਜਿਹੜੀ ਇਹ ਪਟੀਸ਼ਨ ਸੀ, ਜਿਹੜਾ ਮੁੰਡਾ ਮਰਿਆ ਸੀ ਉਹਦੀ ਮਾਤਾ ਦੇ ਵੱਲੋਂ ਜਿਹੜੀ ਹੈਗੀ ਦਾਖਲ ਕੀਤੀ ਗਈ ਸੀ ਤੇ ਉਹਦੇ ਵਿੱਚ ਮੱਧਿਆ ਹਾਈ ਕੋਰਟ ਨੇ ਜਿਹੜੀ ਹੈਗੀ ਹੈ ਬਹੁਤ ਫਟਕਾਰ ਲਾਈ ਹੈ ਵੀ ਇਹ ਇਨਜਸਟਿਸ ਜਿਹੜਾ ਇਹ ਤੁਸੀਂ ਆਪਦੇ ਹੀ ਬੰਦਿਆਂ ਨੂੰ ਨਹੀਂ ਫੜਦੇ। ਮੇਨ ਜਿਹੜੀ ਇਹ ਇੱਕ ਐਗਜ਼ਾਮਪਲ ਮੈਂ ਇਹਦੇ ਵਿੱਚ ਦੇ ਰਿਹਾ। ਸੋ ਇਹ ਆਮ ਕਰਕੇ ਚੀਜ਼ਾਂ ਇੱਥੇ ਵੀ ਵਾਪਰਦੀਆਂ ਨੇ ਵੀ ਆਪਣੇ ਇਹ ਬੰਦਿਆਂ ਨੂੰ ਬਚਾਉਣ ਦੇ ਲਈ ਜੇ ਕੋਈ ਏਐਸਆਈ ਗਲਤੀ ਕਰਦਾ ਜਾਂ ਐਸਐਚਓ ਗਲਤੀ ਕਰਦਾ, ਤਾਂ ਇੱਥੇ ਜਿਹੜੇ ਸੀਨੀਅਰ ਅਫਸਰ ਬੈਠੇ ਨੇ, ਆਪਦੇ ਬੰਦਿਆਂ ਨੂੰ ਬਚਾਉਣ ਦੇ ਲਈ ਗਰਾਊਂਡ ਲੈਵਲ ਦੇ ਉੱਪਰ ਬਹੁਤ ਜ਼ਿਆਦਾ ਜਿਹੜੀ ਹੈਗੀਆਂ ਨੇ ਇਹ ਹਰਕਤਾਂ ਹੋ ਰਹੀਆਂ ਨੇ, ਜੋ ਪੁਲਿਸ ਦੇ ਵੀ ਇੱਕ ਸਵਾਲ ਚਿੰਨ੍ਹ ਖੜ੍ਹਾ ਕਰਦੇ ਨੇ। ਸੋ ਮੈਂ ਇਹਨਾਂ ਨੂੰ ਇਹ ਰਿਕੁਐਸਟ ਕਰੂੰਗਾ ਵੀ ਭਾਈ ਕਿਸੇ ਦੇ ਨਾਲ ਇੱਦਾਂ ਦਾ ਨਾ ਧੱਕਾ ਨਾ ਕਰੋ। ਜੇ ਕਿਤੇ ਇਨਜਸਟਿਸ ਹੋ ਰਿਹਾ, ਜੇ ਤੁਹਾਡਾ ਕੋਈ ਅਫਸਰ, ਐਸਐਚਓ, ਏਐਸਆਈ, ਕਨਸਟੇਬਲ ਜੇ ਕੋਈ ਇੱਦਾਂ ਦੀ ਹਰਕਤ ਕਰਦਾ ਤਾਂ ਉਹਦੇ ਖਿਲਾਫ ਐਕਸ਼ਨ ਲਿਆ ਜਾਵੇ। ਜੇ ਐਕਸ਼ਨ ਨਹੀਂ ਲਓਗੇ ਤਾਂ ਫਿਰ ਉਹਦੀ ਹੋਰ ਇੱਕ ਉਹਦੀ ਦਿਮਾਗੀ ਜਿਹੜੀ ਸਥਿਤੀ ਹੁੰਦੀ ਹੈ ਨਾ, ਉਹ ਹੋਰ ਵੱਧ ਜੂਗੀ ਵੀ ਇਹਨੇ ਕਿਹੜਾ ਮੈਨੂੰ ਕੁਛ ਕਰ ਲਿਆ, ਵੀ ਦੱਬੀ ਚੱਲੋ, ਫਿਰ ਸਾਡੇ ਉੱਪਰ ਬੰਦੇ ਬੈਠੇ ਹੈਗੇ ਨੇ, ਅਸੀਂ ਫਿਰ ਇਹਨਾਂ ਨੂੰ ਬਚਾ ਲਾਂਗੇ। ਇਹੀ ਮੱਧਿਆ ਪ੍ਰਦੇਸ਼ ਦੇ ਵਿੱਚ ਜੋ ਘਟਨਾ ਹੋਈ ਹੈ, ਉਹ ਸੇਮ ਇਸੇ ਚੀਜ਼ ਦਾ ਨਤੀਜਾ ਹੈ। ਬਾਅਦ ਦੇ ਵਿੱਚ ਤੁਸੀਂ ਫਿਰ ਭੱਜਦੇ ਹੋ, ਤੁਸੀਂ ਪਹਿਲਾਂ ਹੀ ਬੰਦੇ ਨੂੰ ਲਾਅ ਦੇ ਹਿਸਾਬ ਦੇ ਨਾਲ ਡੀਲ ਕਰੋ। ਸੋ ਇਸ ਕਰਕੇ ਐਦਾਂ ਦੀ ਕੋਈ ਵੀ ਕਿਤੇ ਹਰਕਤ ਲੱਗਦੀ ਹੈ, ਜੇ ਕੋਈ ਡੀਐਸਪੀ ਜਾਂ ਐਸਐਸਪੀ ਜਿਹੜੇ ਹੈਗੇ ਨੇ ਜੂਨੀਅਰ ਨੂੰ ਉਹਨਾਂ ਦੀ ਗਲਤੀਆਂ ਨੂੰ ਛੁਪਾਉਂਦੇ ਹੋਏ ਉਹਨਾਂ ਨੂੰ ਸੇਫ ਕਰਦੇ ਨੇ ਲੀਗਲ ਪਨਿਸ਼ਮੈਂਟ ਤੋਂ, ਇਹਨਾਂ ਦੇ ਖਿਲਾਫ ਵੀ ਇੱਕ ਜਿਹੜਾ ਇਸਤਗਾਸਾ ਹੈ 256, 255 ਬੀਐਨਐਸ, 198, 199, ਇਹਨਾਂ ਦੇ ਖਿਲਾਫ ਵੀ ਦਰਜ ਕੀਤਾ ਜਾਵੇ। ਤੇ ਉਸ ਤੋਂ ਬਾਅਦ ਇਹ ਫਿਰ ਹੋਰ ਹੱਥ ਚੱਕਦੇ ਨੇ ਤਾਂ ਤੁਸੀਂ ਮੀਡੀਆ ਦੀ ਵੀ ਹੈਲਪ ਲਓ, ਠੀਕ ਹੈ, ਕਿਉਂਕਿ ਕੋਰਟ, ਸੁਪਰੀਮ ਕੋਰਟ ਤੇ ਹਾਈ ਕੋਰਟ ਦਾ ਪਹਿਲਾਂ ਹੀ ਬੜਾ ਜ਼ੋਰ ਹੈ ਇਸ ਚੀਜ਼ ਦੇ ਉੱਪਰ ਵੀ ਕਾਨੂੰਨ ਦੇ ਹਿਸਾਬ ਨਾਲ ਹੀ ਚੱਲਣਾ। ਜਦੋਂ ਕੋਰਟਸ ਕਾਨੂੰਨ ਦੇ ਹਿਸਾਬ ਨਾਲ ਵੀ ਇਹ ਪੁਲਿਸ ਹੈ, ਇਹਨੂੰ ਵੀ ਕਾਨੂੰਨ ਦੇ ਹਿਸਾਬ ਨਾਲ ਹੀ ਚੱਲਣਾ ਪਊਗਾ। ਤੇ ਜਿਹੜੀ ਇਹ ਮੰਦਭਾਗੀ ਘਟਨਾ ਮੱਧ ਪ੍ਰਦੇਸ਼ ਦੇ ਵਿੱਚ ਹੋਈ ਹੈ, ਇੱਕ ਐਗਜ਼ਾਮਪਲ ਸੈੱਟ ਕਰ ਰਹੀ ਹੈ ਵੀ ਇਹਨਾਂ ਦੀਆਂ ਕਰਤੂਤਾਂ ਦੇ ਕਾਰਨ ਹੀ ਉਹ ਬੰਦਾ ਮਰਿਆ ਤੇ ਉਹਨੂੰ ਹਾਲੇ ਤੱਕ ਜਿਹੜਾ ਹੈਗਾ ਜਸਟਿਸ ਜਿਹੜਾ ਨਹੀਂ ਮਿਲ ਰਿਹਾ, ਉਹਦੀ ਫੈਮਿਲੀ ਜਿਹੜੀ ਭੜਕ ਰਹੀ ਹੈ, ਇੱਥੇ ਵੀ ਲੱਖਾਂ ਲੋਕ ਇਹ ਹੋ ਰਹੇ ਨੇ। ਸੋ ਇਸ ਚੀਜ਼ ਨੂੰ ਠੱਲ੍ਹ ਪਾਉਣ ਦੇ ਲਈ ਸਿਰਫ ਇੱਕ ਨਤੀਜਾ ਇਹੀ ਹੈ, ਸੀਨੀਅਰ ਅਫਸਰਾਂ ਨੂੰ ਤਾਂ ਆਪਾਂ ਇੱਕ ਬੇਨਤੀ ਕਰ ਸਕਦੇ ਹਾਂ ਵੀ ਤੁਸੀਂ ਇਹਨਾਂ ਦੇ ਖਿਲਾਫ ਇੱਕ ਲੀਗਲੀ ਐਕਸ਼ਨ ਲਓ, ਜਿਹੜੇ ਇਹ ਗਲਤ ਹਰਕਤਾਂ ਕਰਦੇ ਨੇ, ਲਾਅ ਤੋਂ ਬਾਹਰ ਹੋ ਕੇ ਕਿਸੇ ਦੇ ਉੱਪਰ ਪਰਚਾ ਠੋਕਦੇ ਨੇ, ਆਪਦੀ ਇਨਵੈਸਟੀਗੇਸ਼ਨ ਲਾਅ ਤੋਂ ਬਾਹਰ ਹੋ ਕੇ ਕਰਦੇ ਨੇ। ਹਾਂ, ਜੇ ਕੋਈ ਸੀਨੀਅਰ ਅਫਸਰ ਜ਼ਿਆਦਾ ਹੀ ਇਸ ਚੀਜ਼ ਦੇ ਉੱਪਰ ਨਹੀਂ ਆ ਰਿਹਾ, ਫਿਰ ਤੁਸੀਂ ਕੋਰਟ ਦੀ ਹੈਲਪ ਲਓ। ਮੈਂ ਪਬਲਿਕ ਨੂੰ ਵੀ ਇਹੀ ਗੱਲ ਕਹੂੰਗਾ, ਤਾਂ ਕਿ ਇਹਨਾਂ ਦੇ ਖਿਲਾਫ ਇਹਨਾਂ ਨੂੰ ਜੋ ਇੱਕ ਸੀਨੀਅਰ ਆਫੀਸਰ ਹੈ, ਉਹ ਵੀ ਆਪਦੀ ਡਿਊਟੀ ਡਿਸਓਬੇ ਕਰ ਰਿਹਾ ਵੀ ਉਹਦੇ ਉੱਪਰ ਕੋਈ ਐਕਸ਼ਨ ਨਹੀਂ ਲੈ ਰਿਹਾ ਹੈਗਾ department action. So share it and ਆਪਦੇ ਰਾਈਟਸ ਨੂੰ ਥੋੜ੍ਹਾ ਜਿਹਾ ਜਾਣੂ ਹੋ ਕੇ ਰਹੋ, ਤਾਂ ਕਿ ਕੋਈ ਧੱਕਾ ਨਾ ਕਰ ਸਕੇ। Thank you.